ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਇਸ ਘਰ ਤੋਂ ਇੱਕ ਆਪਾਂ ਪਹਿਲਾਂ ਵੀਡੀਓ ਅਪਲੋਡ ਕੀਤੀ ਸੀਗੀ ਤੇ ਇਹ ਜਿਹੜੀ ਆ ਸੈਕੰਡ ਵੀਡੀਓ ਜਿਹੜੀ ਦੋਸਤੋ ਆਪਾਂ ਬਣਾ ਰਹੇ ਹਾਂ। ਤੁਸੀਂ ਜਿੱਥੇ ਵਿਜ਼ਿਟ ਕਰਨੀ ਹੈਗੀ ਹੈ ਦੋਸਤੋ, ਬਿਲਕੁਲ ਸਰਹਾਲੀ, ਵੱਡੀ ਸਰਹਾਲੀ ਤੁਸੀਂ ਵਿਜ਼ਿਟ ਕਰਨੀ ਆ। ਨੌਸ਼ਹਿਰਾ ਇਸ ਤੋਂ ਬਿਲਕੁਲ ਅੱਗੇ ਚਲਾ ਜਾਂਦਾ ਹੈ ਤੇ ਵਿਜ਼ਿਟ ਖਾਸ ਤੌਰ ਤੇ ਤੁਸੀਂ ਸਰਹਾਲੀ ਕਰਨੀ ਹੈ ਤੇ ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ। ਤੇ ਆਓ ਵਿਜ਼ਿਟ ਕਰਕੇ ਘਰੇ ਤਸੱਲੀ ਕਰ ਲਓ। ਪਸ਼ੂ ਜਿਹੜੇ ਨਗ ਹੈਗੇ, ਤੁਹਾਨੂੰ ਦੋ ਜਰਸੀ ਵਹਿੜਾਂ ਦਿਖਾਉਣੀਆਂ ਨੇ, ਇੱਕ HF cross ਅੰਗ ਦੇ ਵਿੱਚ ਵਹਿੜ ਦਿਖਾਵਾਂਗੇ ਤੇ ਇੱਕ ਮਾਲੀ ਦਿਖਾਵਾਂਗੇ, ਵੱਡਾ ਝੋਟਾ ਦਿਖਾਵਾਂਗੇ ਤੁਹਾਨੂੰ। ਤੇ ਬਿਲਕੁਲ ਜਿਹੜਾ ਦੋਸਤੋ ਬਰੀਡ ਦੇ ਵਿੱਚ ਮਾਲੀ ਹੋਵੇਗਾ। ਆਓ ਤਸੱਲੀ ਕਰੋ ਆਪਣੀ, ਠੀਕ ਹੈ ਜੀ। ਬਹੁਤੇ ਵੀਰਾਂ ਨੂੰ ਜਿਹੜਾ ਮਾਲੀ ਵੀ ਚਾਹੀਦਾ ਹੁੰਦਾ ਤਕਰੀਬਨ ਅੱਗੇ ਬਰੀਡ ਪਰਪਸ ਦੇ ਉੱਤੇ, ਬਿਲਕੁਲ ਜਿਹੜਾ ਰੈਡੀ ਵੀ ਲੱਗਾ ਹੈਗਾ ਤਕਰੀਬਨ ਤੇ ਅੱਗੇ ਜਿਹੜਾ ਦੋਸਤੋ ਜੰਪ ਕ੍ਰੋਸ ਵੀ ਕਰਦਾ, ਵੱਡੇ ਕੱਦ ਕਾਠ ਦੇ ਵਿੱਚ ਮਾਲੀ ਹੋਵੇਗਾ। ਤੇ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ, ਠੀਕ ਹੈ ਜੀ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਤੇ ਅੱਜ ਜਿਹੜੀ ਵੀਡੀਓ ਆ ਦੋਸਤੋ, ਆਪਾਂ ਤਕਰੀਬਨ 26 ਜਨਵਰੀ ਨੂੰ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਹੈਗਾ ਤੁਸੀਂ ਅਕਾਊਂਟ ਕਰ ਸਕਦੇ ਹੋ, ਸ਼ਾਮ ਦਾ ਜਿਹੜਾ 6 ਵਜੇ ਦਾ ਈਵਨਿੰਗ ਟਾਈਮ ਦਾ ਜਿਹੜਾ ਦੋਸਤੋ ਸਮਾਂ ਹੈ। ਤੇ ਵਹਿੜਾਂ ਦੋ ਜਰਸੀ ਹੋਣਗੀਆਂ, ਭਾਅ ਪੜਤੇ ਵਾਲੀਆਂ ਹੋਣਗੀਆਂ, ਛੋਟੇ ਰੇਟ ਵਾਜਬ ਰੇਟ ਵਾਲੀਆਂ ਹੋਣਗੀਆਂ, ਹਰ ਇੱਕ ਫਾਰਮਰ, ਛੋਟੇ ਫਾਰਮਰ ਦੀ ਬਿਲਕੁਲ ਪਹੁੰਚ ਦੇ ਵਿੱਚ ਹੋਣਗੀਆਂ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਬਾਈ ਗੁਰਮੀਤ ਸਿੰਘ ਓਨਰ ਵੀਰ ਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਵੀਰ ਗੁਰਮੀਤ, ਸਤਿ ਸ੍ਰੀ ਅਕਾਲ। ਠੀਕ ਹੈ, ਹੋਰ ਗੁਰਮੀਤ ਵੀਰੇ ਠੀਕ ਠਾਕ ਆ?
ਵਧੀਆ ਵੀਰ ਜੀ, ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਅੱਜ ਵੀਰੇ ਆਪਣੇ ਕੋਲ ਜਿੱਦਾਂ ਦੋ ਮੈਂ ਜ਼ਿਕਰ ਕਰਤਾ ਜਰਸੀ ਵਹਿੜਾਂ ਨੇ, ਇੱਕ HF cross ਅੰਗ ਦੇ ਵਿੱਚ ਵਹਿੜ ਆ ਤੇ ਇੱਕ ਮਾਲੀ ਆਪਣੇ ਕੋਲ ਵੱਡਾ ਸੇਲ ਆ।
ਹਾਂਜੀ। ਹਾਂਜੀ।
ਤੇ ਇੱਕ ਤੋਕੜ ਤੇ ਗੱਭਣ ਮੱਝ ਆ।
ਹਾਂਜੀ।
ਠੀਕ ਆ। ਪਹਿਲੇ ਨੰਬਰ ਤੇ ਵੀਰ ਗੁਰਮੀਤ ਥੋੜਾ ਜਿਹਾ ਲਾਗੇ ਆ ਜਾਈਏ ਤੇ ਖੋਲ ਕੇ ਆਪਾਂ ਵੀਰ ਦੂਜੇ ਨੂੰ ਕਵਾਂਗੇ, ਬੇਸ਼ੱਕ ਉਹਨੇ ਦਿਖਾਈ ਦੇਣੀ ਆ। ਤੇ ਵੀਰ ਜੀ ਤੁਸੀਂ ਬੇਸ਼ੱਕ ਸਾਹਮਣੇ ਆ ਜਾਓ, ਕੋਈ ਗੱਲ ਨਹੀਂ। ਤੇ ਗੁਰਮੀਤ ਵੀਰੇ, ਜਿਹੜੀ ਇਹ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖ ਰਹੇ ਆ, ਤੇ ਗੁਰਮੀਤ ਵੀਰੇ ਪਹਿਲੇ ਨੰਬਰ ਤੋਂ ਆਪਾਂ ਸ਼ੁਰੂ ਕਰ ਲਈਏ ਇਸ ਵਹਿੜ ਤੋਂ। ਵੀਰੇ, ਜਰਸੀ ਦੇ ਵਿੱਚ ਪਿਓਰ ਵਹਿੜ ਆ ਗਈ ਆ।
ਹਾਂਜੀ ਵੀਰ ਜੀ।
ਤੇ ਇੱਕ ਤਾਂ ਸੂਆ ਦੱਸ ਦੇ ਵੀ ਕਿੰਨਾ ਸੂਆ ਸੂਈ ਆ।
ਇਹ ਦੂਸਰੇ ਸੂਏ ਸੂਈ ਜੀ ਵੀਰ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਆ ਵੀਰ?
4-5 ਦਿਨ ਹੋ ਗਏ ਵੀਰ ਜੀ ਸੂਈ ਨੂੰ।
5 ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਬੱਚਾ ਨੀਚੇ ਕੀ ਆ ਗਿਆ ਜਿੰਦੇ?
ਇਹਦੇ ਪਿੱਛੇ ਵੱਛਾ ਏ।
ਠੀਕ ਆ, ਦੂਜਾ ਸੂਆ ਨਾ ਜੀ।
ਹਾਂਜੀ।
ਤੇ ਪਿਓਰ ਜਿਹੜੀ ਆ ਦੋਸਤੋ ਜਾਤ ਬਰੀਡ ਦੇ ਵਿੱਚ ਤੁਸੀਂ ਜਰਸੀ ਜਿਹੜੀ ਵਹਿੜ ਵੇਖ ਰਹੇ ਹੋ ਸਾਹਮਣੇ। ਤੇ ਬੱਚਾ ਜਿਹੜਾ ਦੋਸਤੋ ਇਸ ਦੇ ਨੀਚੇ ਜਿਹੜਾ ਬੱਚਾ ਹੈਗਾ ਵੱਛਾ ਹੈ ਤੇ ਬਿਲਕੁਲ ਛੋਟਾ ਜਿਹਾ ਕੰਨ ਆ ਦੋਸਤੋ ਵਹਿੜ ਦਾ ਤੇ ਬੱਚਾ ਵੀ ਪ੍ਰੋਪਰ ਬਰੀਡ ਦੇ ਵਿੱਚ ਆ, ਠੀਕ ਹੈ ਜੀ। ਤੇ ਆਹ ਥਣ ਹਵਾਨਾ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਵੇਖੋ, ਚੰਗਾ ਸੋਹਣਾ ਥਣ ਮੁੱਠੀ ਵਾਲਾ ਹੈ।
ਤੇ ਤਕਰੀਬਨ ਜਿਹੜਾ ਮੈਂ ਤੁਹਾਨੂੰ ਸਮਾਂ ਜਿਹੜਾ ਦੋਸਤੋ ਨੋਟ ਕਰਾ ਦਿੱਤਾ, ਬਹੁਤੇ ਵੀਰਾਂ ਦੀ ਇੱਛਾ ਹੁੰਦੀ ਹੈ ਵੀ ਸਮਾਂ ਵੀਰ ਜੀ ਜ਼ਰੂਰ ਦੱਸਿਆ ਕਰੋ ਵੀ 5:30 ਵਜੇ ਦਾ ਜਿਹੜਾ ਸਮਾਂ ਹੈਗਾ, ਤਕਰੀਬਨ 6 ਤੋਂ 6 ਤੁਸੀਂ ਚਵਾਈ ਕਰ ਸਕਦੇ ਹੋ। ਜੇਕਰ ਆਪਾਂ ਵੀਡੀਓ ਤੋਂ ਬਾਅਦ ਵੀਰ ਹੋਣਾ ਚਵਾਈ ਕਰਨੀ ਆ ਤੇ 6 ਵਜੇ ਦਾ ਸਮਾਂ ਹੋ ਜਾਊਗਾ, ਤੇ ਤੁਸੀਂ ਮਾਰਨਿੰਗ ਜੇਕਰ ਇਹ ਵੀਡੀਓ ਦੇਖਦੇ ਹੋ ਤੇ ਬਿਲਕੁਲ 6 ਵਜੇ ਦਾ ਤੁਸੀਂ ਟਾਈਮ ਮੰਨ ਕੇ ਵੀ ਆ ਸਕਦੇ ਹੋ, ਜਾਂ ਕੱਲ੍ਹ ਨੂੰ ਈਵਨਿੰਗ ਟਾਈਮ ਸ਼ਾਮ ਨੂੰ 6 ਵਜੇ ਚਵਾਈ ਕਰ ਸਕਦੇ ਹੋ। ਤੇ 5 ਤੋਂ 6 ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਬਾਈ ਗੁਰਮੀਤ ਵੀਰੇ, ਕਿੰਨਾ ਕੁ ਮੁੱਲ ਕੀਤਾ ਹੈਗਾ ਇਸ ਦਾ?
ਵੀਰ ਜੀ, ਇਹਦਾ ਮੁੱਲ ਆ 36,000 ਰੁਪਈਆ।
36,000 ਆ ਜੀ।
ਹਾਂਜੀ।
ਤੇ ਚਵਾਈ ਵੀਰ ਜੀ ਤਕਰੀਬਨ ਕਿੰਨੀ ਕੁ ਕਰਾਉਣੀ ਚਾਹੀਦੀ ਇਸ ਵੈੜ ਨੂੰ, ਜੇ ਆਪਾਂ ਹਵਾਨੇ ਨੂੰ ਜੱਜਮੈਂਟ ਕਰਦੇ ਹਾਂ ਤੇ?
ਇਸ ਵਕਤ ਇਹਦੇ ਥੱਲੇ 13 ਲੀਟਰ ਦੁੱਧ ਹੈਗਾ ਵਾ, ਠੰਡਾ ਕਰਕੇ 12 ਹੀ ਮੰਨੋ ਤੁਸੀਂ।
13, ਹਜੇ 5-6 ਦਿਨ ਦਾ ਸਮਾਂ ਹੋ ਗਿਆ ਤੇ ਬੌਲੇ ਤੋਂ ਬਾਹਰ ਹੀ ਆਈ ਹੈ ਜੇ, ਮਤਲਬ ਕਿ 13 ਕੁ ਲੀਟਰ ਹੈਗਾ ਜੀ।
ਹਾਂਜੀ ਹਾਂਜੀ, ਬੋਲੇ ਤੋਂ ਬਾਹਰ ਆ। ਹੈਗਾ ਜੀ, ਹੈਗਾ ਆਰਾਮ ਨਾਲ।
ਠੀਕ ਆ। ਤੇ ਬਿਲਕੁਲ ਜਿਹੜਾ ਦੋਸਤੋ 36,000 ਜਿਹੜੀ ਡਿਮਾਂਡ ਆ ਵੀਰ ਨੇ ਕੀਤੀ ਆ, ਬਾਕੀ ਥੋੜ੍ਹੀ ਬਹੁਤੀ ਗੁੰਜਾਇਸ਼ ਆ, ਮਾਣ ਤਾਣ ਉਹ ਤੁਹਾਡਾ ਮੌਕੇ ਤੇ ਹੋ ਜਾਊਗਾ। ਹੁਣ ਵੀਰ ਇਹਨੂੰ ਖੋਲ੍ਹ ਕੇ ਦਿਖਾ ਦਿਓ ਜੀ। ਬਾਕੀ ਹਵਾਨਾ ਜਿਹੜਾ ਦੋਸਤੋ ਬੈਕ ਸਾਈਡ ਤੋਂ ਤੁਸੀਂ ਵੇਖ ਕੇ ਚੈੱਕ ਕਰੋ, ਬਿਲਕੁਲ ਜਿਹੜਾ ਪੱਧਰ ਥਣ ਲੇਵਾ ਹੈਗਾ, ਵਿੱਥਾਂ ਵਿਰਲਾਂ ਜਿਹੜੀਆਂ ਹੈਗੀਆਂ, ਸਪੇਸ ਆ ਥਣਾਂ ਦੇ ਵਿੱਚ, ਉਹ ਬਹੁਤ ਸੋਹਣੀ ਹੈਗੀ ਆ। ਜਰਸੀ ਦੀ ਵੈੜ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਜਰਸੀ ਵੈੜ ਖਰੀਦਣ ਦੀ। ਬਿਲਕੁਲ ਆਪਣਾ ਮਾਝਾ ਏਰੀਆ ਦੋਸਤੋ, ਖਾਸ ਤੌਰ ਤੇ ਸਰਹਾਲੀ ਤੋਂ ਆਪਾਂ ਵੀਡੀਓ ਪਾ ਰਹੇ ਹਾਂ। ਤੇ ਅੱਗੇ ਨੌਸ਼ਹਿਰਾ ਰਹਿ ਜਾਂਦਾ, ਇਸ ਤੋਂ ਅੱਗੇ ਸੇਰੋਂ ਤੇ ਬਾਅਦ ਵਿੱਚ ਤਰਨ ਤਾਰਨ ਆਉਂਦਾ। ਤੇ ਹਰੀਕੇ ਪੱਤਣ ਤੋਂ ਜਿਹੜੀ ਹੈ ਦੋਸਤੋ ਇਸ ਸਰਹਾਲੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਦੂਰੀ ਤਕਰੀਬਨ 15-16 ਕਿਲੋਮੀਟਰ ਦੀ ਹਰੀਕੇ ਪੱਤਣ ਤੋਂ ਆ, ਠੀਕ ਹੈ। ਤੇ ਆਓ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਵੈੜ ਬਹੁਤ ਖੂਬਸੂਰਤ ਆ, ਬਿਲਕੁਲ ਪੱਟਾਂ ਦੇ ਸੰਨ ਦੇ ਵਿੱਚ ਹਵਾਨਾ ਦੋਸਤੋ, ਤੇ ਚੰਗਾ ਫੱਬ ਹੈਗੀ ਹਵਾਨੇ ਦੀ ਵੀ ਤੇ ਵੈੜ ਦੀ ਵੀ। ਤੇ ਬਿਲਕੁਲ 36,000 ਜਿਹੜਾ ਦੋਸਤੋ ਇਸ ਵੈੜ ਦਾ ਮੁੱਲ ਵੀਰ ਨੇ ਕੀਤਾ, ਪਿੱਛੇ ਬੱਚਾ।
ਪਿੱਛੇ ਦੇ ਬੱਚਾ।
ਇਸ ਤੋਂ ਬਾਅਦ ਦੋਸਤੋ ਤੁਹਾਨੂੰ ਸੈਕਿੰਡ ਨੰਬਰ ਵਾਲੀ ਜਿਹੜੀ ਵੈੜ ਦਿਖਾਉਣੀ ਆ, ਉਹ ਵੀ ਜਰਸੀ ਜਾਤ ਵਿੱਚ ਆ, ਠੀਕ ਹੈ ਜੀ। ਦਰਮਿਆਨੀ ਹਾਈਟ ਆ, ਮੀਡੀਅਮ ਹਾਈਟ ਆ। ਜਰਸੀ ਮੋਸਟਲੀ ਜਿਹੜੀਆਂ ਦੋਸਤੋ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਹੁੰਦੀਆਂ ਨੇ। ਤੇ ਵੀਰ ਗੁਰਮੀਤ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਵੀਰ ਜੀ ਉਹ ਤੋਂ ਇੱਕ ਦਿਨ ਪਹਿਲਾਂ ਸੂਈ ਆ, 7 ਦਿਨ ਹੋ ਗਏ ਇਹਨੂੰ।
7 ਕੁ ਦਿਨ ਜੀ, ਇੱਕ ਹਫ਼ਤਾ ਹੈ ਨਾ।
ਹਾਂਜੀ, ਇਹ ਪਹਿਲੇ ਸੂਏ ਆ।
ਇਹ ਪਹਿਲਣ ਸੂਈ ਆ।
ਹਾਂਜੀ।
ਤੇ ਦੰਦੋਂ ਦੰਦੋਂ ਵੇਖਿਆ ਜਾਂ ਕੁਛ ਨਹੀਂ?
ਨਹੀਂ, ਦੰਦੋਂ ਨਹੀਂ ਵੇਖਿਆ, ਪਹਿਲੇ ਸੂਈ ਆ, ਥੋੜ੍ਹੀ ਜਿਹੀ ਪੱਕ ਜੇ ਸੂਈ ਆ, ਉਹ ਸੂਈ ਪਹਿਲੇ ਸੂਏ ਆ।
ਹਾਂਜੀ, ਹੈ ਪਹਿਲਣ।
ਹਾਂਜੀ।
ਤੇ ਬੱਚਾ ਨੀਚੇ ਕੀ ਹੈ ਜੀ?
ਇਹਦੇ ਪਿੱਛੇ ਵੱਛੀ ਆ।
ਵੱਛੀ ਹੈ।
ਹਾਂਜੀ।
ਪਹਿਲੀ ਮਗਰ ਦੋਸਤੋ ਬੱਚਾ ਸੀਗਾ ਜਰਸੀ ਮਗਰ, ਤੇ ਇਸ ਵੈੜ ਦੇ ਮਗਰ ਜਿਹੜਾ ਬੱਚਾ ਹੈਗਾ ਉਹ ਵੱਛੀ ਆ। ਵੱਛੀ ਵੀ ਮੈਂ ਤੁਹਾਨੂੰ ਦਿਖਾਊਂਗਾ ਪ੍ਰੋਪਰ, ਇੱਕ ਵਾਰੀ ਤੁਸੀਂ ਵੈੜ ਦੇਖ ਲਓ, ਠੀਕ ਆ ਜੀ। ਪਹਿਲਣ ਭਲੂਣ ਜਿਹੜੀ ਇਹ ਵੈੜ ਸੂਈ ਆ, ਤੇ ਥਣ ਥੁਣ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਆਹ ਵੇਖੋ ਜੀ, ਠੀਕ ਆ। ਤੇ ਵੱਛੀ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਨਾਲ ਦੇਖ ਰਹੇ ਹੋ, ਬਿਲਕੁਲ ਜਰਸੀ ਦੇ ਪਿੱਛੇ ਜਿਹੜਾ ਬੱਚਾ ਹੈਗਾ ਉਹ ਵੀ ਜਰਸੀ ਵੱਛੀ ਹੈਗੀ ਆ, ਆਪ ਵੀ ਵੱਛੀ ਆ ਤੇ ਨੀਚੇ ਵੀ ਇਸ ਦੇ ਵੱਛੀ ਆ, ਠੀਕ ਆ। ਬਾਕੀ ਫੇਸ ਦੀ ਕੁਆਲਿਟੀ ਦੇਖ ਲਓ, ਪਿਓਰ ਬਰੀਡ ਦੇ ਵਿੱਚ ਜੇ, ਠੀਕ ਹੈ। ਛੋਟਾ ਜਿਹਾ ਕੰਨ ਆ ਤੇ ਕੱਦ ਕਾਠੀ ਜਿਹੜੀ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀ ਭੈਣ ਭਰਾ ਨੇ ਆਉਣਾ ਦੂਰੋਂ ਨੇੜਿਓਂ, ਕੱਦ ਕਾਠੀ ਦਰਮਿਆਨੀ ਹਾਈਟ ਆ, ਠੀਕ ਹੈ ਜੀ। ਹਾਈਟ ਮੀਡੀਅਮ ਆ ਵੈੜ ਦੀ, ਉਹ ਤੁਸੀਂ ਬਿਲਕੁਲ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਆਇਓ। ਤੇ ਵੀਰ ਗੁਰਮੀਤ, ਹੁਣ ਮੌਕੇ ਦਾ ਦੁੱਧ ਦੋ ਡੰਗ ਦਾ ਕਿੰਨਾ ਚੱਲ ਰਹੀ ਹੈ?
ਇਹਦੇ ਥੱਲੇ ਵੀਰ ਜੀ 11 ਲੀਟਰ ਦੁੱਧ ਆ।
11 ਲੀਟਰ ਆ ਜੀ, ਜਿਹੜਾ ਮਤਲਬ ਕਿਸੇ ਨੇ ਚੋ ਲੈਣਾ।
ਹਾਂਜੀ, ਜੈਨ ਹੁਣ ਹੈਗਾ ਹੀ ਹੈਗਾ ਜਿਹੜਾ 11। ਹਾਂਜੀ, ਹੈਗਾ ਇੰਨਾ।
ਅੱਛਾ ਜੀ, ਠੀਕ ਹੈ। ਤੇ ਇਹਨੂੰ ਵੀਰ ਜੀ ਤੋਰੀਏ, ਖੋਲ੍ਹ ਕੇ ਦਿਖਾਇਓ।
ਬਾਕੀ 11 ਲੀਟਰ ਜਿਹੜਾ ਦੋਸਤੋ ਦੁੱਧ ਆ ਤੇ ਹਵਾਨਾ ਜਿਹੜਾ ਸੋਹਣਾ ਹੈਗਾ, ਪਿੱਛੋਂ ਵੇਖੋਗੇ ਤੁਸੀਂ ਬਣਤਰ ਹਵਾਨੇ ਦੀ ਤੇ ਚੰਗੀ ਆ। ਤੇ ਓਵਰਆਲ ਜਿਹੜੀ ਵੈੜ ਆ ਦੋਸਤੋ, ਰੇਟ ਭਾਅ ਵੇਖੀਏ ਤਾਂ ਬਿਲਕੁਲ ਬਿਲਕੁਲ ਮੇਲ ਖਾਂਦਾ ਰੇਟ ਹੋਵੇਗਾ। ਤੇ ਨੀਚੇ ਬੱਚੀ ਜਿਹੜੀ ਉਹ ਵੱਛੀ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਮਗਰ ਵੀ ਵੱਛੀ ਹੋਣੀ ਚਾਹੀਦੀ ਆ। ਸੋ ਤੁਸੀਂ ਲੈ ਕੇ ਜਾ ਸਕਦੇ ਹੋ, ਖਰੀਦ ਸਕਦੇ ਹੋ ਵੀਰ ਦੇ ਕੋਲੋਂ। ਆਪਣੀ ਨਰਕ ਪਰਖ ਹੈਗੀ ਇੱਕ ਟਾਈਮ ਦੀ, ਦੋ ਟਾਈਮ ਦੀ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਆ, ਤੇ ਸੋਹਣੀ ਵੱਛੀ ਆ ਦੋਸਤੋ, ਠੀਕ ਆ। ਤੇ ਵੀਰ ਗੁਰਮੀਤ, ਇਹਦਾ ਮੁੱਲ ਕਿੰਨਾ ਭਰਾ ਕੀਤਾ?
ਵੀਰ ਜੀ, ਇਹਦਾ ਮੁੱਲ ਆ 33,000।
33,000?
ਹਾਂਜੀ।
ਠੀਕ ਆ, 33,000 ਜਿਹੜਾ ਦੋਸਤੋ ਸੈਕਿੰਡ ਨੰਬਰ ਦੀ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਈ ਹੈ ਜਰਸੀ, ਜਿਸ ਦੇ ਨੀਚੇ ਬੱਚਾ ਵੀ ਬਿਲਕੁਲ ਫੀਮੇਲ ਹੈਗੀ ਆ ਕਾਫ, ਤੇ 33,000 ਵੀਰ ਨੇ ਡਿਮਾਂਡ ਕੀਤੀ ਆ। ਠੀਕ ਹੈ ਜੀ, ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਇੱਕ ਤੀਜੇ ਨੰਬਰ ਤੇ ਜਿਹੜੀ ਵਹਿੜ ਆ ਦੋਸਤੋ, HF cross ਅੰਗ ਦੇ ਵਿੱਚ ਆ। ਠੀਕ ਆ, ਤੇ ਵਹਿੜ ਤਕਰੀਬਨ ਬਨਾਥ ਜਿੰਨਾ ਹੈਗਾ, ਹਜੇ ਦਿਨ ਲੈ ਕੇ ਜਾਊਗੀ ਮੈਨੂੰ ਲੱਗਦਾ, ਬਾਕੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਤੇ ਵੀਰ, ਕਿੰਨਾ ਕੁ ਸਮਾਂ ਖੜਦੀ ਹੈ ਜੇ?
ਵੀਰ ਜੀ, 3-4 ਦਿਨ ਖੜੂਗੀ।
3 ਤੋਂ 4 ਦਿਨ।
ਹਾਂਜੀ।
ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਦੂਸਰੇ ਸੂਏ ਸੂਣਾ ਇਸ ਨੇ।
ਠੀਕ ਆ ਜੀ।
ਪਿਛਲੇ ਸੂਏ ਇਹਨੇ 14 15, 14 15 ਲੀਟਰ ਦੁੱਧ ਦਿੱਤਾ ਸੀ।
ਠੀਕ ਆ ਜੀ।
ਐਤਕੀ ਦੂਸਰੇ ਸੂਏ ਸੂਏ, ਇਹ ਘਰ ਦੀ ਵੱਛੀ ਆ।
ਠੀਕ ਆ ਜੀ, ਘਰ ਦੀ ਵੱਛੀ ਆ ਦੋਸਤੋ, ਘਰ ਦੀ ਜੰਮੀ ਪਲੀ ਵੱਛੀ ਆ। ਖੋਲ੍ਹ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ ਪ੍ਰੋਪਰ, ਤੁਸੀਂ ਜਿਹੜਾ ਥਣ ਹਵਾਨਾ ਵੇਖ ਕੇ ਚੈੱਕ ਕਰੋ। ਤੇ ਦੂਜੇ ਸੂਏ, ਪਹਿਲੇ ਸੂਏ ਕਿੰਨਾ ਚਵਾਇਆ ਸੀ ਇਹਨੇ?
15।
15, ਹੁਣ ਸੈਕਿੰਡ ਟਾਈਮਰ ਆ, ਦੂਜਾ ਸੂਆ।
ਐਤਕੀ ਕੋਈ 17 ਕੁ ਚਵਾਊਗੀ ਯਾਰ, 17 18।
ਠੀਕ ਹੈ ਜੀ, 17 18 ਦੀ ਵੀਰ ਕਹਿੰਦਾ ਵੀ ਇਸ ਵਾਰ ਜਿਹੜੀ ਉਮੀਦ ਹੈਗੀ ਆ, ਕਿਉਂਕਿ ਸੇਵਾ ਸੂਵਾ ਚੰਗੀ ਸੋਹਣੀ ਕੀਤੀ ਹੈ। ਪਿੱਠ ਪੁੱਠੇ ਤੋਂ ਤੁਸੀਂ ਵੇਖ ਕੇ ਵਹਿੜ ਨੂੰ ਚੈੱਕ ਕਰੋ, ਬਿਲਕੁਲ ਰਾਜੀ ਵਹਿੜ ਆ ਦੋਸਤੋ। ਠੀਕ ਹੈ ਜੀ, ਕੋਈ ਲਿੱਸੀ ਫਿੱਕੀ ਨਹੀਂ ਗੀ। ਤੇ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਆ, ਦੂਰ ਨੇੜੇ ਨੂੰ ਚੱਲ ਕੇ ਆਉਣਾ ਤੁਸੀਂ ਬਿਲਕੁਲ ਧਿਆਨ ਦੇ ਵਿੱਚ ਰੱਖ ਲਿਓ। ਹਾਈਟ ਮੀਡੀਅਮ ਆ, ਖੋਲ੍ਹ ਕੇ ਤੋਰ ਕੇ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਠੀਕ ਹੈ ਜੀ ਵੀਰ ਜੀ, ਖੋਲ੍ਹਿਓ ਆ, ਕਰੋ ਚੈੱਕ ਜੀ। ਠੀਕ ਹੈ ਜੀ, ਬਾਕੀ ਬਨਾਤ ਨਾਲ ਦੋਸਤੋ ਹਜੇ ਢਿੱਲ ਜਿਹੜੇ ਤੁਸੀਂ ਬਿਲਕੁਲ ਵੱਟ ਵੇਖ ਰਹੇ ਹੋ, ਢਿੱਲ ਹੈਗੀ ਹੈ ਹਜੇ ਤਕਰੀਬਨ। ਜੇਕਰ ਆਪਾਂ ਦੇਖੀਏ ਤਾਂ ਹਜੇ ਕੋਈ 5 ਤੋਂ 7 ਦਿਨ, 5 ਤੋਂ 6 ਦਿਨ ਹਜੇ ਸੂੰਦੀ ਨਹੀਂ ਤਕਰੀਬਨ। ਬਾਕੀ ਪਸ਼ੂ ਦਾ ਪਤਾ ਕੋਈ ਨਹੀਂ ਹੁੰਦਾ ਵੀ 2 ਦਿਨ ਜਾਂ 3 ਦਿਨਾਂ ਬਾਅਦ ਸੂ ਪਏ। ਆਹ ਥਣ ਵੇਖੋ ਜੀ।
ਠੀਕ ਆ। ਤਕਰੀਬਨ ਮੇਰੇ ਖਿਆਲ ਨਾਲ ਜਿਹੜਾ ਦੋਸਤੋ ਹਜੇ ਦਿਨ ਤਕਰੀਬਨ 5 ਤੋਂ 4 ਦਿਨ ਹਜੇ ਲੈ ਜਾਣੇ ਆ, ਹਜੇ ਕੋਈ ਲੱਗਦਾ ਨਹੀਂ ਕਿਉਂਕਿ ਹਜੇ ਬਣਾਉਂਦੀ ਪਈ ਹੈ ਤੇ ਬਣਾ ਕਾਫੀ ਲੈਣਾ ਇਸ ਨੇ। ਤੇ ਵੀਰ ਇਹਦਾ ਹੁਣ ਕਿੰਨੀ ਕੁ ਡਿਮਾਂਡ ਫਿਰ?
ਵੀਰ ਜੀ 42,000 ਰੁਪਈਆ।
42,000 ਹੈ ਜੀ। ਠੀਕ ਆ, 42,000 ਜਿਹੜੀ ਦੋਸਤੋ ਇਸ ਵੈੜ ਦੀ ਵੀਰ ਨੇ ਡਿਮਾਂਡ ਕੀਤੀ ਆ। ਠੀਕ ਹੈ ਜੀ, ਬਾਕੀ ਮੌਕੇ ਦੀ ਗੁੰਜਾਇਸ਼ ਆ, ਗੁੰਜਾਇਸ਼ ਮਾਣ ਤਾਨ ਹਰ ਇੱਕ ਐਨੀਮਲ ਦੇ ਵਿੱਚ ਹੋ ਜਾਊਗਾ।
ਕਰ ਦਾਂਗੇ, ਮਾਨ ਤਾਨ ਕਰ ਦਾਂਗੇ। ਹਾਂਜੀ।
ਠੀਕ ਹੈ, ਹਰ ਇੱਕ ਐਨੀਮਲ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਇਸ ਤੋਂ ਬਾਅਦ ਦੋਸਤੋ ਇੱਕ ਮਾਲੀ ਤੁਹਾਨੂੰ ਦਿਖਾਉਣਾ ਬੁੱਲ, ਸਟਾਰਟਿੰਗ ਤੋਂ ਮੈਂ ਤੁਹਾਨੂੰ ਦਿਖਾਤਾ ਸੀਗਾ ਤੇ ਪ੍ਰੋਪਰ ਤੁਸੀਂ ਇੱਕ ਵਾਰੀ ਫੇਸ ਤੋਂ ਦੇਖ ਲਓ। ਠੀਕ ਹੈ ਜੀ, ਬਿਲਕੁਲ ਮੋਹਰਾ ਦਾ ਜਿਹੜਾ ਦੋਸਤੋ ਬੁੱਲ ਹੈਗਾ ਜੈਡ ਬਲੈਕ ਆ। ਓਵਰਆਲ ਬਾਡੀ ਬਣਤਰ ਤੁਹਾਨੂੰ ਆਪਾਂ ਦਿਖਾ ਦੇਣੀ ਆ। ਠੀਕ ਹੈ ਜੀ, ਤੇ ਫੇਸ ਦੀ ਕੁਆਲਿਟੀ ਬਿਲਕੁਲ ਸਲਿਮ ਆ ਤੇ ਬਿਲਕੁਲ ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ, ਸ਼ੌਕੀਨ ਐਨੀਮਲ ਹੈਗਾ। ਸੋ ਇਹ ਵੀ ਬਹੁਤੇ ਵੀਰਾਂ ਦੀ ਇੱਛਾ ਸੀ ਤਕਰੀਬਨ ਮੋਹਰਾ ਦੇ ਵਿੱਚ ਮਾਲੀ ਖਰੀਦਣ ਦੀ, ਤੁਸੀਂ ਖਰੀਦ ਸਕਦੇ ਹੋ। ਬਾਕੀ ਆਪਾਂ ਤਕਰੀਬਨ ਵੀਰ ਤੋਂ ਪੂਰੀ ਇਨਫੋਰਮੇਸ਼ਨ ਲੈ ਲੈਂਦੇ ਹਾਂ। ਇੱਕ ਵਾਰੀ ਆਹ ਇੱਕ ਬੈਕ ਸਾਈਡ ਤੋਂ ਤੁਸੀਂ ਦੇਖ ਲਓ। ਠੀਕ ਹੈ ਜੀ, ਜੈਡ ਬਲੈਕ ਆ, ਕਿਸੇ ਤਰ੍ਹਾਂ ਦਾ ਕੋਈ ਪੂਛ ਦੇ ਵਿੱਚ ਵਾਲ ਜਿਹੜਾ ਵਾਈਟ ਨਹੀਂ ਤੁਹਾਨੂੰ ਮਿਲੂਗਾ, ਜੈਡ ਬਲੈਕ ਆ। ਬੱਚਾ ਕਿਸੇ ਚੰਗੇ ਬੁੱਲ ਦਾ ਲੱਗਦਾ, ਬਾਕੀ ਪ੍ਰੋਪਰ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਵੀਰ ਪਹਿਲਾਂ ਤਾਂ ਇਹ ਦੱਸ ਦੇ ਵੀ ਇਹ ਕਿੰਨੀ ਕੁ ਉਮਰ ਹੈਗੀ ਇਸ ਮਾਲੀ ਦੀ?
ਚਾਰ ਦੰਦ ਪੂਰਾ ਹੋ ਗਿਆ ਵੀਰ ਜੀ, 3 ਕੁ ਸਾਲ ਦੀ ਉਮਰ ਹੈ ਇਹਦੀ।
ਅੱਛਾ ਗੁਰਮੀਤ ਵੀਰ, ਕਿੰਨੀ ਉਮਰ ਕਿੰਨੀ ਦੱਸੀ, ਮੂੰਹ ਕਿਵੇਂ ਆ ਜੀ?
ਵੀਰ ਜੀ ਦੋ ਦੰਦ ਪੂਰੇ ਆ ਤੇ ਦੋ ਅਜੇ ਉੱਗੇ ਹੀ ਆ ਤੇ 3.5 ਸਾਲ ਦੀ ਇਹਦੀ ਉਮਰ ਆ।
ਠੀਕ ਆ, ਤੇ ਜਿਹੜੇ ਚੌਕ ਦੇ ਦੰਦ ਮਤਲਬ ਕਿ ਬਰਾਬਰ ਕਰ ਗਏ ਆ ਜੀ?
ਨਹੀਂ, ਅਜੇ ਨਹੀਂ ਕੀਤੀ।
ਅਜੇ ਬਰਾਬਰ ਨਹੀਂ ਕੀਤੇ ਗਏ।
ਹਾਂਜੀ, ਨਹੀਂ ਕੀਤੀ।
ਤੇ 3.5 ਸਾਲ ਦੀ ਦੋਸਤੋ ਉਮਰ ਆ ਤੇ ਮਾਲੀ ਦਾ ਕੱਦ ਕਾਠ ਵੇਖ ਕੇ ਤੁਸੀਂ ਆਪ ਜੱਜਮੈਂਟ ਕਰ ਸਕਦੇ ਹੋ। ਚੰਗਾ ਸੋਹਣਾ ਕੱਦ ਕਾਠ ਆ ਮਾਲੀ ਦਾ। ਤੇ ਆਪ ਕਿਸ ਸਾਨ ਦਾ ਬੱਚਾ ਵੀਰ?
ਇਹ ਵੀਰ ਜੀ ਸੁਲਤਾਨ ਦਾ ਬੱਚਾ ਏ।
ਠੀਕ ਹੈ, ਸੁਲਤਾਨ ਦਾ ਬੱਚਾ।
ਹਾਂਜੀ।
ਠੀਕ ਆ, ਸੁਲਤਾਨ ਦਾ ਬੱਚਾ ਦੋਸਤੋ ਆਪ ਇੱਕ ਰੰਗ ਕਾਲਾ, ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਜਿਹੜੀ ਆ ਝਾਤ ਬਿਲਕੁਲ ਤਸੱਲੀ ਨਾਲ ਮਾਰ ਲਿਓ, ਜੈਡ ਬਲੈਕ ਆ।
ਇੱਕ ਰੰਗ ਕਾਲਾ ਐਨ ਵੇਖੋ ਤੁਸੀਂ।
ਠੀਕ ਹੈ ਜੀ, ਤੇ ਸੁਲਤਾਨ ਦਾ ਬੱਚਾ 3.5 ਸਾਲ ਉਮਰ ਆ ਤੇ ਮੂੰਹੋਂ ਦੋਸਤੋ ਹਜੇ ਚੌਗਾ ਆ, ਪਰ ਜਿਹੜੇ ਚੌਕ ਦੇ ਦੰਦ ਆ ਉਹ ਪ੍ਰੋਪਰ ਬਰਾਬਰ ਨਹੀਂ ਕੀਤੇ ਗਏ। ਤੇ ਬਿਲਕੁਲ ਤੁਸੀਂ ਹਾਈਟ ਕੱਦ ਵੇਖੋ, ਬਰੀਕ ਜਿਹਾ ਜਿਹੜਾ ਸਲਿਮ ਜਿਹਾ ਫੇਸ ਆ, ਸੋਹਣਾ ਜਿਹੜਾ ਆਕਰਸ਼ਿਤ ਜਿਹੜਾ ਦੋਸਤੋ ਮਾਲੀ ਦੀ ਫੇਸ ਦੀ ਕੁਆਲਿਟੀ ਆ। ਕੱਦ ਕਾਠੀ ਤੁਸੀਂ ਵੇਖੋਗੇ, ਪਿੱਠ ਪੁੱਠਾ ਵੇਖੋਗੇ ਤੇ ਬਹੁਤ ਉਚਾਈ ਦੇ ਵਿੱਚ। ਠੀਕ ਆ, ਤੇ
ਬੰਡੇ ਸਾਡੇ ਦੀ ਹਾਈਟ ਵੇਖੋ ਤੇ ਮਾਲੀ ਦੀ ਹਾਈਟ ਵੇਖੋ।
ਬਿਲਕੁਲ ਜੀ। ਠੀਕ ਆ, ਆ ਕਰੋ ਚੈੱਕ ਜੀ। ਠੀਕ ਆ। ਅੱਛਾ ਵੀਰ, ਇਹਦਾ ਮੁੱਲ ਕਿੰਨਾ ਰੱਖਿਆ ਫਿਰ?
ਵੀਰ ਜੀ ਇਹਦਾ ਦੇਣ ਲੈਣ ਵਾਲੀ ਗੱਲ ਰੁਪਈਆ 53,000।
53,000।
ਹਾਂਜੀ।
ਠੀਕ ਆ, ਇਹਨੂੰ ਵੀਰ ਘੁਮਾਇਓ। 53,000 ਦੇ ਵਿੱਚ ਜਿਹੜਾ ਦੋਸਤੋ ਇਹ ਬੁੱਲ ਦਿੱਤਾ ਜਾਊਗਾ, ਬਿਲਕੁਲ ਪਿਓਰ ਮੋਹਰਾ ਦਾ ਬੁੱਲ ਹੈਗਾ। ਬਰੀਡ ਪਰਪਸ ਵਾਸਤੇ ਤੁਸੀਂ ਵਰਤਣਾ ਚਾਹੁੰਦੇ ਹੋ, ਬੁੱਲ ਨੂੰ ਲੈ ਕੇ ਜਾਣਾ ਚਾਹੁੰਦੇ ਹੋ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। 53,000 ਜਿਹੜਾ ਮੁੱਲ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਮਾਲੀ ਅੱਗੇ ਜਿਹੜਾ ਦੋਸਤੋ ਬਿਲਕੁਲ ਸਾਂਭਣ ਵਾਲਾ ਹੈ, ਹਜੇ ਬਿਲਕੁਲ ਉਮਰ ਵੀ 3.5 ਸਾਲ ਆ। ਠੀਕ ਹੈ ਵੀਰੇ, ਲੈ ਜਾਈਏ ਇਹਨੂੰ, ਲੈ ਜਾਈਏ।
ਆਹ ਕਰੋ ਚੈੱਕ ਜੀ। ਪਿੱਠ ਪੁੱਠੇ ਤੋਂ ਜਿਹੜੀ ਉਚਾਈ ਲੰਬਾਈ ਤਕਰੀਬਨ ਵੇਲ ਪੱਖੋਂ ਵੇਖੋਗੇ ਤੇ ਸੋਹਣਾ ਹੈਗਾ, ਉਮਰ ਦੇ ਹਿਸਾਬ ਨਾਲ ਸੋਹਣਾ। ਅੱਗੇ ਸੇਵਾ ਤੁਸੀਂ ਕਰਕੇ ਦੋਸਤੋ ਹੋਰ ਵੀ ਜਿਹੜਾ ਮਾਲੀ ਦੀ ਗਰੋਥ ਕਰਵਾ ਸਕਦੇ ਹੋ, ਚੰਗਾ ਮਾਲੀ ਆ। ਇਸ ਤੋਂ ਬਾਅਦ ਇੱਕ ਮੱਝ ਆਉਂਦੀ ਹੈ ਵੀਰ ਉਹਨਾਂ ਦੇ ਕੋਲ, ਇਹ ਵੀ ਵਿਕਾਊ ਆ, ਠੀਕ ਹੈ ਜੀ। ਤੇ ਸੋ ਗੁਰਮੀਤ ਵੀਰੇ, ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਬਿਲਕੁਲ ਆਪਣਾ ਸਕਰੀਨ ਤੇ ਦਿਸ ਰਹੀ ਹੈ ਇਹ ਮੱਝ, ਤੇ ਵੀਰੇ ਕਿੰਨਵਾਂ ਸੂਆ ਚੱਲ ਰਿਹਾ ਹੁਣ ਤੇ ਕੀ ਥੱਲੇ ਡਿਟੇਲ ਆ ਤੇ ਗੱਭਣ ਹੈਗੀ ਆ?
ਵੀਰ ਜੀ, ਇਹ ਚੌਥਾ ਸੂਆ ਚੱਲਣ ਦਿਆ ਵਾ, 3 ਮਹੀਨਿਆਂ ਦੀ ਗੱਭਣ ਆ, ਪੰਜਵੇਂ ਸੂਏ ਲਈ ਗੱਭਣ ਆ ਤੇ 5 ਲੀਟਰ ਇਹਦੇ ਥੱਲੇ ਦੁੱਧ ਆ ਇਸ ਵਕਤ, ਦੋ ਟਾਈਮ ਮਿਲਦੀ ਆ।
ਹਾਂਜੀ, ਠੀਕ ਹੈ ਜੀ। 5 ਲੀਟਰ ਜਿਹੜਾ ਦੋਸਤੋ ਬਿਲਕੁਲ ਇਸ ਦੇ ਥੱਲੇ ਨੀਚੇ ਦੁੱਧ ਹੈਗਾ ਤੇ ਦੋਨੋਂ ਟਾਈਮ ਮਿਲਦੀ ਹੈ ਜੀ?
ਹਾਂਜੀ, ਦੋਨੋਂ ਟਾਈਮ ਢਾਈ ਢਾਈ ਲੀਟਰ।
ਦੋਨੋਂ ਟਾਈਮ ਮਿਲਦੀ ਆ, ਢਾਈ ਢਾਈ ਜਿਹੜਾ ਉਸ ਟਾਈਮ ਸੁਬਾਹ ਢਾਈ, ਜਿਹੜਾ ਸ਼ਾਮ ਈਵਨਿੰਗ ਟਾਈਮ ਦੁੱਧ ਹੈਗਾ 5 ਲੀਟਰ। ਤੇ ਅੱਗੇ ਪੰਜਵੇਂ ਸੂਬੇ ਲਈ ਗੱਭਣ ਹੈਗੀ ਹੈ ਤੇ 3 ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਆ।
ਮਾਲੀ ਇਸੇ ਤੋਂ ਬਣੀ ਹੈ ਜੀ?
ਇਸੇ ਕੋ ਬਣੀ ਆ। ਹਾਂਜੀ
ਇਸੇ ਮਾਲੀ ਤੋਂ ਜਿਹੜਾ ਦੋਸਤੋ ਮੋਹਰਾ ਦਾ ਮਾਲੀ ਆਪਾਂ ਤੁਹਾਨੂੰ ਬੁੱਲ ਦਿਖਾਇਆ, ਇਸੇ ਤੋਂ ਜਿਹੜੀ ਗੱਭਣ ਹੈਗੀ ਆ। ਤੁਸੀਂ ਆਪਦੀ ਤਸੱਲੀ ਹੈਗੀ ਆ, ਡਾਕਟਰ ਸਾਹਿਬਾਨ ਬਿਲਕੁਲ ਆਪਣਾ ਨਾਲ ਲੈ ਕੇ ਆਓ, ਠੀਕ ਹੈ ਜੀ। 3 ਮਹੀਨੇ ਦੀ ਵੀਰ ਉਹਨਾਂ ਨੇ ਚੈੱਕ ਪਾਸ ਜਿਹੜੀ ਕਰਵਾਈ ਹੈ, ਬਟ ਤੁਸੀਂ ਜਿਹੜਾ ਸਾਈ ਵਧਾਈ ਕਰਕੇ ਸੌਦਾ ਕਰਕੇ ਚੈੱਕ ਪਾਸ ਕਰਾਉਣ ਤੋਂ ਬਾਅਦ ਆਪਦਾ ਬਿਲਕੁਲ ਥਣ ਜਿਹੜੇ ਹੈਗੇ ਪ੍ਰੋਪਰ ਚੈੱਕ ਕਰਨ ਤੋਂ ਬਾਅਦ ਤਸੱਲੀ ਨਾਲ ਉਸ ਤੋਂ ਬਾਅਦ ਖਰੀਦ ਸਕਦੇ ਜੀ। ਮੁੱਲ ਬਾਈ ਗੁਰਮੀਤ ਵੀਰੇ ਕਿੰਨਾ ਦਾ ਰੱਖਿਆ ਹੈਗਾ?
ਵੀਰ ਜੀ, ਇਹਦਾ ਮੁੱਲ ਦੇਣ ਲੈਣ ਵਾਲੀ ਗੱਲ 32,000।
32,000 ਆ। 32,000 ਜਿਹੜਾ ਦੋਸਤੋ ਇਸ ਮੱਝ ਦੀ ਵੀਰ ਨੇ ਡਿਮਾਂਡ ਕੀਤੀ ਆ, ਠੀਕ ਆ ਜੀ। ਤੇ ਉਹਦੇ ਵਿੱਚੋਂ ਜਿਹੜਾ ਮਾਣ ਤਾਣ ਗੁੰਜਾਇਸ਼ ਆ ਉਹ ਜ਼ਰੂਰ ਹੋ ਜਾਏਗੀ। ਇੱਕ ਵਾਰੀ ਮੈਂ ਤੁਹਾਨੂੰ ਜਿਹੜਾ ਥਣ ਜ਼ਰੂਰ ਦਿਖਾ ਦਿੰਦਾ। ਆਹ ਥਣ ਹੈਗੇ ਜੇ ਤੇ ਪ੍ਰੋਪਰ ਵੀਰ ਦੋਨੋਂ ਟਾਈਮ ਮਿਲਦੀ ਪਹਾੜੇ ਤੇ ਹੀ ਹੈ?
ਹਾਂਜੀ, ਪਹਾੜੇ ਤੇ ਮਿਲਦੀ ਆ।
ਪਹਾੜੇ ਤੇ ਜਿਹੜੀ ਦੋਸਤੋ ਮਿਲਦੀ ਆ, ਠੀਕ ਆ।
ਟੀਕਾ ਨਹੀਂ ਲਵਾਉਂਦੀ, ਇੱਦਾਂ ਮਿਲ ਪੈਂਦੀ ਆ।
ਠੀਕ ਆ, ਚਾਰੇ ਥਣ ਆ ਪ੍ਰੋਪਰ, ਤੁਸੀਂ ਜਿੱਦਾਂ ਮਰਜ਼ੀ ਭਰਾ ਕੇ ਦੇਖੋ, ਤਸੱਲੀ ਕਰੋ, ਠੀਕ ਆ। ਉਹ ਤੁਸੀਂ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਨਲਾਈਨ ਸੌਦੇ ਨਾਲੋਂ ਵੀ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਹੋ, ਬਟ ਜਿਹੜੀ ਦੋਸਤੋ ਰਿਸਪੋਂਸੀਬਿਲਟੀ ਆਪਣੀ ਸਮਝ ਕੇ, ਆਪਣਾ ਹੱਕ ਸਮਝ ਕੇ ਘਰ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ, ਥਣਾਂ ਦੀ ਚੈੱਕ ਪਾਸ ਸੌਦਾ ਜਿਹੜਾ ਉਸ ਤੋਂ ਬਾਅਦ ਤੁਸੀਂ ਕਰ ਸਕਦੇ ਹੋ। ਤੇ ਮੈਂ ਵੀਰ ਗੁਰਮੀਤ ਨੂੰ ਕਹੂੰਗਾ ਇੱਕ ਵੀਰ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਵੀਰ ਜੀ, ਪੂਰਾ 700 94 65 ਪੂਰਾ 300।
ਹਾਂਜੀ ਹਾਂਜੀ, ਠੀਕ ਆ। ਨੰਬਰ ਜਿਹੜੇ ਆ ਦੋਸਤੋ ਲਗਾਤਾਰ ਵੀਰ ਦੇ ਸਕਰੀਨ ਦੇ ਨੀਚੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਾਈ ਦੇ ਨਾਲ ਸੌਦਾ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।